ਹਲਕਾ ਸਨੌਰ ਤੋਂ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਗੌਰਵ ਸੰਧੂ ਵਾਰਡ ਨੰਬਰ ਪੰਦਰਾਂ ਅਲੀਪੁਰ ਰਾਇਆ ਵਿਖੇ ਵਾਰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੂੰ ਆ ਰਹੀਆਂ ਮੁਸ਼ਕਿਲਾਂ ਬਾਰੇ ਪੁੱਛਿਆ ਤੇ ਇਹ ਵੀ ਜਾਣੂ ਕਰਵਾਇਆ ਕਿ ਪਿਛਲੇ ਚਾਰ ਸਾਲ ਤੋਂ ਆਮ ਆਦਮੀ ਪਾਰਟੀ ਨੇ ਜੋ ਵੀ ਵਿਕਾਸ ਕਾਰਜ ਇਸ ਵਾਰਡ ਨੂੰ ਦਿੱਤਾ ਹੈ, ਉਹ ਸਾਰਿਆਂ ਨੇ ਵੇਖਿਆ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਾਲ ਬਾਅਦ ਜੋ ਕਾਂਗਰਸ ਪਾਰਟੀ ਦੀ ਸਰਕਾਰ ਆਏਗੀ, ਵਿਕਾਸ ਕੰਮਾਂ ਵਿਕਾਸ ਦੇ ਕੰਮਾਂ ਦੇ ਵਿੱਚ ਕੋਈ ਵੀ ਢਿੱਲ ਨਹੀਂ ਲਿਆਂਦੀ ਜਾਵੇਗੀ ਅਤੇ doctor Dharamvir Gandhi, member of parliament Patiala ਦੇ ਕੋਲ ਅਪੀਲ ਕੀਤੀ ਜਾਵੇਗੀ ਕਿ ਵਾਰਡ ਦੇ ਵਿੱਚ ਜਿਵੇਂ ਕਿ ਹਸਪੀਟਲ, ਗਰਾਊਂਡ, ਸਪੋਰਟਸ ਐਕਟੀਵਿਟੀਜ਼ ਅਤੇ ਸਟੇਡੀਅਮ, ਜੋ ਅੱਠਵੀਂ ਤੱਕ ਸਕੂਲ ਹੈ ਉਸ ਨੂੰ ਬਾਰ੍ਹਵੀਂ ਤੱਕ ਕਰਵਾਇਆ ਜਾਵੇ, ਇੱਕ ਲਾਇਬ੍ਰੇਰੀ ਵੀ ਦਿੱਤੀ ਜਾਵੇ ਅਤੇ ਪਿੰਡ ਨੂੰ ਐਸੀ ਨੁਹਾਰ ਦਿੱਤੀ ਜਾਵੇਗੀ ਕਿ ਆਉਣ ਵਾਲਾ ਸਮਾਂ ਇਸ ਪਿੰਡ ਦਾ ਮਾਡਲ ਆਪਣੇ ਪਿੰਡ ਵਿੱਚ ਲਾਗੂ ਕਰੇਗਾ। ਇਸ ਮੌਕੇ ਸਰਦਾਰ ਗੁਰਪ੍ਰੀਤ ਸਿੰਘ ਵਾਰਡ ਨੰਬਰ ਪੰਦਰਾਂ ਤੋਂ ਮੰਡਲ ਪ੍ਰਧਾਨ ਇਸ ਮੀਟਿੰਗ ਵਿੱਚ ਮੌਜੂਦ ਸਨ। ਸੋਨੂ ਸਿੰਘ ਪਹਿਲਵਾਨ ਵੀ ਇਸ ਮੀਟਿੰਗ ਦੇ ਵਿੱਚ ਸਨ ਤੇ ਨਾਲ ਹੀ ਕੁਝ ਹੋਰ ਨੌਜਵਾਨ ਸਾਥੀ, ਪਿੰਡ ਵਾਸੀ, ਮਹਿਲਾ ਵਿੰਗ ਸ਼ਾਮਲ ਸੀ। ਉਹਨਾਂ ਨੇ ਕਿਹਾ ਕਿ ਜੋ ਮਹਿਲਾਵਾਂ ਨੂੰ ਝੂਠਾ ਵਾਅਦਾ ਕਰਕੇ ਵੋਟਾਂ ਲਈਆਂ ਗਈਆਂ ਹਨ, ਉਸ ਦਾ ਬਦਲਾ ਵੀ ਲਿਆ ਜਾਵੇਗਾ।
ਸਾਡਾ ਬਹੁਤ ਹੀ ਨੌਜਵਾਨ ਬੱਚਾ, ਸਾਡਾ ਛੋਟਾ ਵੀਰ ਗੁਰਪ੍ਰੀਤ ਤੇ ਸਾਡੇ ਭਲਵਾਨ ਸਾਹਿਬ ਸਨੀ ਜੀ ਤੇ ਅੰਕਲ ਜੀ, ਤੁਸੀਂ ਸਾਰੇ, ਤੁਸੀਂ ਮਾਤਾਵਾਂ ਜਿਹੜੇ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਨੂੰ ਪਤਾ ਹੈ ਵੀ ਜਿਹੜੀ ਆਪਾਂ ਸਰਕਾਰ ਚੁਣ ਲਈ ਹੈ, ਉਹ ਆਪਣੇ ਤੋਂ ਨੌਜਵਾਨਾਂ ਤੋਂ ਤੇ ਸਾਡੀਆਂ ਬੀਬੀਆਂ ਤੋਂ ਗਲਤੀ ਹੋ ਗਈ। ਆਪਾਂ ਉਹਨਾਂ ਦੇ ਭੱਚੇ 'ਚ ਆ ਗਏ ਤੇ ਭੱਚੇ 'ਚ ਆਪਾਂ ਤਾਂ ਆਏ ਕਿਉਂਕਿ ਆਪਾਂ ਪੁਰਾਣੀਆਂ ਸਰਕਾਰਾਂ ਦੇ ਸਤਾਏ ਹੋਏ ਸੀ। ਆਪਾਂ ਕੋਈ ਨਵਾਂ ਰਾਹ ਲੱਭਦੇ ਸੀ। ਆਪਾਂ ਨਵਾਂ ਰਾਹ, ਜਿਵੇਂ ਦੇ ਉਹਨਾਂ ਨੇ ਭਗਤ ਸਿੰਘ ਜੀ ਦੇ ਸੁਪਨੇ ਦਿਖਾਏ ਆਪਾਂ ਨੂੰ, ਵਿੱਚੇ ਭਗਵੰਤ ਮਾਨ ਨੇ, ਵਿੱਚੇ ਕੇਜਰੀਵਾਲ ਐਂਡ ਪਾਰਟੀ ਨੇ, ਆਪਾਂ ਸੋਚਿਆ ਸਾਰਿਆਂ ਨੇ, ਜਿੰਨੇ ਪੰਜਾਬ ਦੇ ਲੋਕ ਆ, ਵੀ ਸ਼ਾਇਦ ਇਹ ਕੁਛ ਨਵਾਂ ਲੈ ਕੇ ਆਉਣਗੇ। ਦਿੱਲੀ ਦੂਰ ਸੀ, ਜੋ ਕੁਛ ਉਹ ਆਪਾਂ ਨੂੰ ਫਿਲਮਾਂ 'ਚ ਜਾਂ ਸੋਸ਼ਲ ਮੀਡੀਆ 'ਤੇ ਦਿੱਲੀ ਬਾਰੇ ਵਿਖਾਉਂਦੇ ਰਹੇ, ਆਪਾਂ ਯਕੀਨ ਕਰਦੇ ਰਹੇ, ਕਿਉਂਕਿ ਆਪਣੇ ਜੋ ਪੰਜ ਪਰਸੈਂਟ ਲੋਕ ਦਿੱਲੀ ਜਾਂਦੇ ਆ।
ਬਾਕੀ ਆਪਾਂ ਨੇ ਤੋਂ ਕੋਈ ਵਿਰਲਾ ਹੀ ਹੋਏਗਾ ਜਿਹਦੇ ਸਾਲ 'ਚ ਦੋ ਗੇੜੇ ਲੱਗਦੇ ਹੋਣ, ਤੇ ਆਪਾਂ ਉਸ ਗੱਲ ਵੱਲ ਧਿਆਨ ਦਈਏ ਵੀ ਦਿੱਲੀ 'ਚ ਕੀ ਹੋਇਆ, ਜਾਂ ਸਪੈਸ਼ਲ ਗਏ ਹੋਈਏ ਵੀ ਦਿੱਲੀ 'ਚ ਜੋ ਕਰਦੇ ਨੇ ਆਪਾਂ ਦੇਖੀਏ। ਆਪਾਂ ਆਪਣੇ ਕੰਮਾਂ ਲਈ ਜਾਂਦੇ ਹਾਂ, ਆਪਣੇ ਕੰਮ ਕਰਕੇ ਵਾਪਸ ਆ ਜਾਂਦੇ ਹਾਂ। ਇਹਨਾਂ ਨੇ ਜਿਹੜੇ ਉੱਥੇ ਬਾਰਾਂ ਤੇਰਾਂ ਸਾਲ ਦਿੱਲੀ ਉਹਨੂੰ ਉਹਨੂੰ ਵੇਚਿਆ ਦਿੱਲੀ ਨੂੰ, ਦਿੱਲੀ ਦੇ ਸਕੂਲ ਇੱਦਾਂ ਜੀ, ਦਿੱਲੀ ਦੇ ਸਕੂਲ ਐ ਜੀ, ਅਪਗ੍ਰੇਡ ਕਰਤੇ, ਦਿੱਲੀ ਨੂੰ ਅਸੀਂ ਸੋਨੇ ਦੀ ਬਣਾਤਾ।
ਬਾਹਰ ਲੈ
ਪਰ ਉਹ ਇਹਨਾਂ ਦਾ ਜਿੰਨੀ ਮੈਨੂੰ ਹੁਣ ਪਤਾ ਲੱਗ ਰਿਹਾ ਵੀ ਉਹ ਸਭ ਇੱਕ ਦਿਖਾਵਾ ਸੀਗਾ, ਕਿਉਂਕਿ ਜੋ ਹੁਣ ਪੰਜਾਬ 'ਚ ਦਿਖਾਵਾ ਕਰਨ ਲੱਗੇ ਨੇ ਉਹ ਆਪਾਂ ਨੂੰ ਪਤਾ ਲੱਗ ਗਿਆ। ਸਾਢੇ ਤਿੰਨ ਸਾਲ ਹੋ ਗਏ। ਚਲੋ ਕਾਂਗਰਸ 'ਚ ਇੰਨਾ ਤੇ ਹੈ ਸੀ ਨਾ ਵੀ ਆਪਣੇ ਬੰਦੇ ਆ ਕੇ ਗੱਲ ਸੁਣ ਲੈਂਦੇ ਸੀ, ਚਾਹੇ ਮਾੜੇ ਸੀ ਚਾਹੇ ਚੰਗੇ ਸੀ, ਨਹੀਂ ਕੁਛ ਕਰਦੇ ਸੀ, ਗੱਲ ਤਾਂ ਸੁਣੀ ਜਾਂਦੀ ਸੀ, ਜਾਂ ਆਪਣੇ ਕੋਲੇ ਕੋਈ ਉਹਨਾਂ ਦਾ ਅਲਟਰਨੇਟ ਹੁੰਦਾ ਸੀ, ਮੇਰੇ ਵਰਗਾ, ਗੁਰਪ੍ਰੀਤ ਵਰਗਾ, ਭਲਵਾਨ ਵਰਗਾ, ਜਾਂ ਅੰਕਲ ਕਮੇਟੀ 'ਚ ਲੱਗੇ ਨੇ ਦੇ ਫਾਦਰ, ਵੀ ਆਪਾਂ ਉਹਨਾਂ ਨੂੰ ਕਹਿ ਕੇ ਵੀ ਕੁਛ ਨਾ ਕੁਛ ਆਪਾਂ ਉੱਤੇ ਗੱਲ ਪਹੁੰਚਦੀ ਕਰ ਦਿੰਦੇ ਸੀ। ਇਹਨਾਂ ਦਾ ਤੇ ਵਾਲੀ ਵਾਰਸ ਦਾ ਨਹੀਂ ਪਤਾ ਕੌਣ ਹੈ।
ਹਾਂਜੀ ਹਾਂਜੀ।
ਸੋ ਇੱਕ ਵਾਰ ਤਾਂ ਚਲੋ ਆਪਾਂ ਲੁੱਟੇ ਗਏ, ਤਿੰਨ ਸਾਢੇ ਤਿੰਨ ਸਾਲ ਬੀਤ ਗਏ, ਸਾਲ ਹੋਰ ਰਹਿ ਗਿਆ।
ਹੂੰ।
ਮੇਰਾ ਖਿਆਲ ਅਜੇ ਤੁਸੀਂ ਵੀ ਅਜੇ ਹਜ਼ਾਰ ਰੁਪਏ ਨੂੰ ਅਜੇ ਵੀ ਉਡੀਕੀ ਜਾਂਦੀਆਂ ਹੋਵੋਗੀਆਂ।
ਬੁਟੀਕ ਜਾਂਦੇ।
ਹਾਂਜੀ, ਇਹਨਾਂ ਦੇ ਹਜ਼ਾਰ ਰੁਪਏ ਵਾਲਾ ਮੁੱਦਾ ਬਹੁਤ ਦੂਰ ਹੈ ਜੀ।
ਦੇਖੋ, ਇਹ ਚੁਟਕਲਾ ਬਣ ਗਿਆ ਹੈ, ਹਜ਼ਾਰ ਰੁਪਇਆ ਚੁਟਕਲਾ ਬਣ ਗਿਆ ਬੀਬੀਆਂ ਨਾਲ, ਕਿਉਂਕਿ ਉਹ ਵਿਚਾਰੀਆਂ ਅੱਗੋਂ ਬੋਲ ਨਹੀਂ ਸਕਦੀਆਂ।
ਹਾਂ।
ਹਜ਼ਾਰ ਰੁਪਏ ਦੇ ਲਾਲਚ ਨੂੰ ਆਪਾਂ ਵੋਟਾਂ ਪਾਈਆਂ, ਕਿਉਂਕਿ ਹਜ਼ਾਰ ਰੁਪਇਆ ਇੱਕ ਘਰ ਦੀ ਸਵਾਣੀ ਲਈ ਬੜਾ ਹੁੰਦਾ ਹੈ।
ਹਾਂਜੀ ਹਾਂਜੀ। ਹਾਂਜੀ।
ਜਦੋਂ ਆਪਾਂ, ਮੇਰੀ ਮਾਂ ਹੈ ਚਾਹੇ ਮੇਰੀ ਘਰ ਵਾਲੀ ਹੈ, ਤੁਸੀਂ ਵੀ ਘਰ ਦੀਆਂ ਮਾਲਕ ਜੇ, ਤੁਸੀਂ ਪਤਾ ਵੀ ਪੰਜਾਹ ਪੰਜਾਹ ਰੁਪਏ ਵੀ ਜੋੜ ਕੇ ਰੱਖਦੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਨੋਟਬੰਦੀ ਕੀਤੀ ਮੋਦੀ ਨੇ, ਆਪਾਂ ਨੂੰ ਉਜਾੜਿਆ, ਉਦੋਂ ਆਪਣੀਆਂ ਬੀਬੀਆਂ ਦਾ ਕਿੰਨਾ ਪੈਸਾ ਘਰਾਂ 'ਚ ਪਿਆ ਸੀ ਜਿਹੜਾ
ਯਾ
ਉਹਦੀ ਬੇਕਦਰੀ ਹੋ ਗਈ। ਉਹ ਉਦੋਂ ਵੀ ਚੁਟਕਲੇ ਬਣੇ ਸੀ, ਬੀਬੀਆਂ ਇੰਨਾ ਜੋੜ ਕੇ ਰੱਖਿਆ ਹੋਇਆ।
ਜੋੜ ਕੇ ਰੱਖ।
ਸੋ ਚਲੋ ਇਹ ਤੇ ਹਾਸੇ ਠੱਠੇ ਦੀਆਂ ਗੱਲਾਂ ਨੇ, ਪਰ ਅੱਜ ਵਿਚਾਰਨ ਦੀ ਗੱਲ ਹੈ, ਆਪਣੇ ਬੱਚਿਆਂ ਦਾ ਫਿਊਚਰ ਹੈ।
ਹਾਂਜੀ।
ਇਹ ਜਿਹੇ ਭਰਾ ਨੌਜਵਾਨ ਜਿਹੜੇ ਨੇ ਉਹ ਸਮਾਜ ਨੂੰ ਸੁਧਾਰਨ ਲੱਗੇ ਨੇ। ਇਹ ਕੁਸ਼ਤੀਆਂ ਕਰਾਉਂਦਾ, ਪ੍ਰੈਕਟਿਸ ਕਰਾਉਂਦਾ, ਉਹਦੇ ਨਾਲ ਆਪਣੇ ਨੌਜਵਾਨ ਕਿਤੇ ਜੇ ਵਿਹਲੇ ਨੇ ਤੇ ਉਹ ਆਪਣੀ ਵਰਜਿਸ਼, ਆਪਣਾ ਟਾਈਮ ਇੱਕ ਪਾਸੇ ਜਾਇਆ ਕਰਦੇ ਨੇ।
ਹਾਂਜੀ।
ਚਲੋ ਪਰਮਾਤਮਾ ਮਿਹਨਤ ਦਾ ਫਲ ਜ਼ਰੂਰ ਦਿੰਦਾ। ਜੇ ਉਹ ਵਿਹਲੇ ਰਹਿਣ, ਇਹ ਜਿਹੇ ਸੁਹਿਰਦ ਨੌਜਵਾਨ ਨਾ ਹੋਣ, ਉਹ ਨਸ਼ਿਆਂ ਵੱਲ ਜਾਣਗੇ।
ਹਾਂਜੀ। ਹਾਂਜੀ।
ਕੁਛ ਵੀ ਨਹੀਂ ਮਿਲ ਰਿਹਾ। ਫਰਜ਼ ਇਹ ਹੁੰਦੇ ਨੇ ਸਰਕਾਰਾਂ ਦੇ ਕਿ ਸਰਕਾਰਾਂ ਨੇ ਕੁਛ ਕਰਨਾ।
ਹੂੰ।
ਸਰਕਾਰ ਦਾ ਆਪਾਂ ਨੂੰ ਪਤਾ ਲੱਗ ਗਿਆ, ਚਲੋ ਸਾਰਾ ਪੰਜਾਬ ਹੀ ਠੱਗਿਆ ਤੇ ਲੁੱਟਿਆ।